ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਇਸ ਖਾਸ ਪੇਸ਼ਕਸ਼ ਦੇ ਵਿੱਚ। ਮੈਂ ਹਾਂ ਰੁਪਿੰਦਰ ਕੌਰ। ਸਾਲ 2015 ਤੋਂ ਪੰਜਾਬ ਵਿੱਚ ਬੇਅਦਬੀਆਂ ਦੇ ਮਾਮਲੇ ਤੇ ਸਿਆਸਤ ਹੋ ਰਹੀ ਹੈ। ਕਰੀਬ 10 ਸਾਲ ਹੋ ਚੁੱਕੇ ਨੇ, ਪਰ ਦੁਖਾਂਤ ਇਹ ਹੈ ਕਿ ਬਹੁਤ ਕੁਝ ਹੋਇਆ ਹੈ, ਪਰ ਇਨਸਾਫ ਨਹੀਂ ਹੋਇਆ। ਗੱਲ ਪੰਜਾਬ ਸਰਕਾਰ ਦੀ ਕਰੀਏ ਤਾਂ ਪੰਜਾਬ ਸਰਕਾਰ ਵੱਲੋਂ ਇਸ ਸੰਬੰਧ ਵਿੱਚ ਕਾਨੂੰਨ ਲਿਆਉਣ ਲਈ ਸਪੈਸ਼ਲ ਸੈਸ਼ਨ ਬੁਲਾਇਆ ਗਿਆ, ਇੱਕ ਐਕਟ ਵੀ ਲਿਆਂਦਾ ਗਿਆ, ਪਰ ਫਿਰ ਉਹ ਠੰਡੇ ਬਸਤੇ ਵਿੱਚ ਪੈ ਗਿਆ। ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਮ ਆਦਮੀ ਪਾਰਟੀ ਨੂੰ ਬਲੇਮ ਕੀਤਾ ਜਾ ਰਿਹਾ ਹੈ। ਅੱਜ ਅਸੀਂ ਇਸ ਮੁੱਦੇ ਦੀ ਗੱਲ ਇਸ ਲਈ ਕਰ ਰਹੇ ਹਾਂ ਕਿਉਂਕਿ ਖਾਸ ਤੌਰ ਤੇ ਕੈਨੇਡਾ ਫੇਰੀ ਤੇ ਪਹੁੰਚੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ gurpreet singh jhabbar, ਜੋ ਇਸ ਵੇਲੇ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਮੁੱਚੇ ਪੀਟੀਸੀ ਦੇ ਸਰੋਤਿਆਂ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ। ਗੁਰਪ੍ਰੀਤ ਜੀ, ਤੁਸੀਂ ਖਾਸ ਤੌਰ ਤੇ ਕੈਨੇਡਾ ਪਹੁੰਚੇ ਹੋ, ਇਸ ਲਈ ਅੱਜ ਅਸੀਂ ਇਸ ਮੁੱਦੇ ਤੇ ਗੱਲਬਾਤ ਕਰ ਰਹੇ ਹਾਂ। ਬੇਅਦਬੀਆਂ ਦਾ ਜਿਹੜਾ ਮੁੱਦਾ ਹੈ, ਇਹ ਸਿਰਫ ਭਾਰਤ ਵਿੱਚ ਬੈਠੇ ਹੀ ਲੋਕਾਂ ਨੂੰ ਹੀ ਨਹੀਂ, ਬਲਕਿ ਜਿਹੜੇ NRIs ਨੇ, ਬਾਹਰ ਮੁਲਕਾਂ 'ਚ ਵੀ ਬੈਠੇ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਅੰਦਰ ਤੱਕ ਇਸ ਦੇ ਨਾਲ ਦੁੱਖ ਹੁੰਦਾ ਹੈ। ਬੇਅਦਬੀਆਂ ਦਾ ਮੁੱਦਾ 2015 ਤੋਂ ਅਸੀਂ ਦੇਖ ਰਹੇ ਹਾਂ, ਉਦੋਂ ਤੋਂ ਲਗਾਤਾਰ ਸਿਰਫ ਸਿਆਸਤ ਹੀ ਹੋ ਰਹੀ ਹੈ। ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਪਰ ਇਨਸਾਫ ਹੋ ਨਹੀਂ ਰਿਹਾ। ਹੁਣ ਜਦੋਂ ਚੋਣਾਂ ਨੇੜੇ ਨੇ, ਇੱਕ ਵਾਰੀ ਫਿਰ ਤੋਂ ਇਹ ਮੁੱਦਾ ਗਰਮਾਇਆ ਹੋਇਆ ਹੈ। ਤੁਸੀਂ ਇਸ ਪੂਰੇ ਮੁੱਦੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਸਮਝਦਾ ਇੱਕ ਸਿੱਖ ਹੋਣ ਦੇ ਨਾਤੇ ਜਿੱਥੇ ਮੈਨੂੰ ਬਹੁਤ ਜ਼ਿਆਦਾ ਦੁੱਖ ਹੈ, ਉੱਥੇ ਦੁਨੀਆ 'ਚ ਕਿਤੇ ਵੀ ਬੈਠਾ ਸਿੱਖ ਤੇ ਖਾਸ ਕਰ ਧਰਮੀ ਇਨਸਾਨ ਹੈ, ਉਹਨੂੰ ਬੜਾ ਦੁੱਖ ਹੈ ਵੀ ਇਹ ਰਾਜਨੀਤਿਕ ਲੋਕ, ਪਾਰਟੀਆਂ ਇੱਥੋਂ ਤੱਕ ਨੀਵੇਂ ਜਾ ਵੜਨਗੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਸਿਆਸਤ ਕਰਨਗੇ, ਗੁਰੂ ਗ੍ਰੰਥ ਸਾਹਿਬ ਤੇ ਰਾਜਨੀਤੀ ਕਰਨਗੇ। ਮਤਲਬ 2015 ਵੇਲੇ ਤੋਂ ਵੀ ਅਸੀਂ ਉਸ ਵੇਲੇ ਤੋਂ ਹੀ ਕਹਿੰਦੇ ਆ ਵੀ ਯਾਰ ਸਿਰਫ ਅਸੀਂ ਹੈਰਾਨ ਵੀ ਆ, ਕਿਉਂਕਿ ਸਿੱਖ ਹੋਊਗਾ ਜਿਹੜਾ ਧਰਮੀ ਇਨਸਾਨ ਹੋਊਗਾ, ਉਹ ਕਦੇ ਇਹ ਬਲੇਮ ਨਹੀਂ ਕਰੂਗਾ ਵੀ ਇਹ ਨਹੀਂ ਕਰਤਾ, ਉਹਨੇ ਕਰਤਾ। ਤੇ ਅਸੀਂ ਇਹ ਜ਼ਰੂਰ ਹੈ ਵੀ ਯਾਰ ਧਰਮੀ ਹੋਣ ਦੇ ਨਾਤੇ ਵੀ ਸਾਡੀ ਪਾਰਟੀ ਨੂੰ, ਸਿੱਖਾਂ ਦੀ ਪਾਰਟੀ ਨੂੰ, ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਦੇਸ਼ ਦੀਆਂ ਫੋਰਸਾਂ, ਦੇਸ਼ ਦੀਆਂ ਤਾਕਤਾਂ ਇਸ ਹੱਥ ਕੰਡੇ ਅਪਣਾਉਣਗੀਆਂ, ਪਾਰਟੀਆਂ ਇਸ ਹੱਦ ਤੇ ਜਾਣਗੀਆਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਕੇ ਫਿਰ ਉੱਤੇ ਸਿਆਸਤ। ਅਸੀਂ ਅਕਸਰ ਕਹਿੰਦੇ ਹਾਂ ਤੇ ਹੁਣ ਵੀ ਆਮ ਆਦਮੀ ਵੀ, ਅਸੀਂ ਹਜੇ ਵੀ ਅਕਾਲੀ ਲੀਡਰਸ਼ਿਪ ਲਿਆਕਤਮੰਦ ਹੈ, ਅਸੀਂ ਫੇਰ ਵੀ ਬਾਈ ਨੇਮ ਕਿਸੇ ਨੂੰ ਨਹੀਂ ਬਲੇਮ ਕਰ ਸਕਦੇ, ਕਿਉਂਕਿ ਸਾਨੂੰ ਉਮੀਦ ਹੀ ਨਹੀਂ, ਸਾਨੂੰ ਆਸ ਹੀ ਨਹੀਂ ਵੀ ਕੋਈ ਸਿੱਖ ਕਰ ਸਕਦਾ, ਕੋਈ ਸਿੱਖ ਇਹ ਘਿਨਾਉਣੀ ਕਾਰਵਾਈ ਕਰ ਸਕਦਾ। ਜਿਹੜੇ ਬੰਦੇ ਦੇ ਮਨ 'ਚ ਮੈਲ ਹੁੰਦੀ ਹੈ, ਖੋਟ ਹੁੰਦੀ ਹੈ, ਉਹ ਜ਼ਿਆਦੇ ਜਿਹੜਾ ਇਹ ਸੋਚ ਸਕਦਾ ਵੀ ਇਹ ਕੰਮ ਮੈਂ ਵੀ ਕਰ ਸਕਦਾ, ਉਹ ਬੰਦਾ ਹੀ ਕਲਪਨਾਵਾਂ ਦੇ ਬਾਜ਼ਾਰ ਖੜੇ ਕਰਦਾਗਾ ਵੀ ਜੇ ਉਹਦੇ ਮਨ 'ਚ ਕਲਪਨਾਵਾਂ ਗੀ ਕਿ ਵੀ ਯਾਰ ਵੀ ਮੈਨੂੰ ਡਰ ਨਹੀਂ ਗੁਰੂ ਤੋਂ, ਤਾਂ ਫਲਾਂ ਦੂਜਾ ਸਾਹਮਣਾ ਵੀ ਕਰ ਸਕਦਾ, ਜੇ ਮੈਂ ਕਰਪਸ਼ਨ ਕਰਦਾ ਤਾਂ ਉਹ ਵੀ ਕਰ ਸਕਦਾ, ਤੇ ਜੇ ਮੈਂ ਕੁਛ ਗਲਤ ਕੰਮ ਕਰਦਾ, ਨਸ਼ੇ ਕਰਦਾ। ਮੇਰਾ ਕਹਿਣ ਦਾ ਭਾਵ ਕਿ 15 ਚ ਕੀ ਹੋਇਆ? ਸਿਰਫ ਇਸੇ ਕਰਕੇ ਕਿਉਂਕਿ ਤੁਸੀਂ ਵੇਖਿਆ, ਜੇ ਹਿਸਟਰੀ ਜਾਵਾਂਗੇ 47 ਤੋਂ ਲੈ ਕੇ, ਜਦੋਂ ਵੀ ਪੰਜਾਬ ਦੇ ਵਿੱਚ ਪੰਜਾਬ ਦੇ ਅਕਾਲੀ ਸੰਘਰਸ਼ ਕਰਦੇ ਐ ਤਾਂ ਲੋਕ ਸਰਕਾਰ ਬਣਾ ਦਿੰਦੇ ਆ ਵੀ ਸਾਡੇ ਲੋਕ ਐ, ਸਾਡੇ ਪਿੱਛੇ ਲੜਦੇ ਆ, ਸੂਬੇ ਪਿੱਛੇ ਲੜਦੇ ਨੇ। ਤੇ ਫਿਰ ਕੀ ਕਰਦੇ ਐ? ਸੈਂਟਰ ਸਰਕਾਰ ਕੋਈ ਹੋਵੇ, ਉਹ ਤੋੜ ਦਿੰਦੀ ਹੈ। ਜਾਂ ਦੋ ਚੀਜ਼ ਹੈ, ਜਾਂ ਧਾਰਮਿਕ ਭਾਵਨਾ ਭੜਕਾ ਕੇ ਜਾਂ ਲੀਡਰਸ਼ਿਪ ਨੂੰ ਪੱਟ ਕੇ ਵਿੱਚੋਂ ਪਾੜਾ ਪਾ ਕੇ। ਅਈਂ ਹਰ ਵਾਰ 5 ਸਾਲ ਸਰਕਾਰ ਨਹੀਂ ਚੱਲਣ ਦਿੱਤੀ। ਜਦੋਂ 97 ਦੇ ਵਿੱਚ ਦੁਬਾਰੇ ਸਰਕਾਰ ਬਣਦੀ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ, ਤੇ ਉਦੋਂ ਇੱਕ ਪੜ੍ਹਿਆ ਲਿਖਿਆ ਨੌਜਵਾਨ ਨਾਲ ਮੋਢੇ ਨਾਲ ਮੋਢਾ ਜੋੜ ਕੇ ਮੌਜੂਦਾ ਐਮਪੀ ਸੁਖਬੀਰ ਸਿੰਘ ਬਾਦਲ ਚੱਲਦਾ। ਉਦੋਂ ਵੀ ਤੋੜਨ ਦੀਆਂ ਸਾਜ਼ਿਸ਼ਾਂ ਹੋਈਆਂ ਜੀ। ਤੁਸੀਂ ਵੇਖਿਆ 97 ਚ ਆਉਣ ਸਾਰ ਇੱਥੇ ਇੱਕ ਭਵ ਸਾਗਰ ਗ੍ਰੰਥ ਭਨਿਆਰ ਵਾਲਿਆਂ ਨੇ ਲਿਖਿਆ ਸੀ, ਧਾਰਮਿਕ ਭਾਵਨਾ ਹੁਣ ਬੜਾ ਭੜਕੀਆਂ, ਸਰਕਾਰ ਬਚ ਗਈ ਟੁੱਟਣੋਂ ਬੜਾ। ਫਿਰ ਨੂਰ ਮਹਿਲੀਆ ਕਾਂਡ ਹੋ ਗਏ ਜੀ। ਫਿਰ ਅਖੀਰ ਟੌਹੜਾ ਸਾਹਿਬ ਵਰਗੇ ਲੀਡਰਸ਼ਿਪ ਪੱਟ ਲਈ, ਪਰ ਫਿਰ ਵੀ ਸਰਕਾਰ 5 ਸਾਲ ਚੱਲੀ ਤੇ ਡਿਵੈਲਪਮੈਂਟ ਉਹ ਤਾਂ ਹੈ ਹੀ। ਅਕਾਲੀ ਕੋਈ ਅਹਿਸਾਨ ਨਹੀਂ ਕਰਦੇ। ਅਕਾਲੀ ਤਾਂ ਤਾਂਹੀਓ ਕਹਿ ਰਹੇ ਆ ਨਾ ਕਿ ਦੇਸ਼ ਆਜ਼ਾਦ ਹੋਏ ਨੂੰ 70 ਸਾਲ ਹੋ ਗਏ, ਪਰ ਅਸੀਂ 15 ਸਾਲ ਵਧੀਆ ਰਾਜ ਕੀਤਾ, 97 ਤੋਂ ਲੈ ਕੇ 2 ਤੱਕ, 7 ਤੋਂ 17 ਤੱਕ। ਜੋ ਵੀ ਪੰਜਾਬ ਦੇ ਵਿੱਚ ਹੋਇਆ, ਜੋ ਵੀ ਹੋਇਆ, ਉਹ ਅਸੀਂ ਅਕਾਲੀਆਂ ਨੇ ਕੀਤਾ। ਤੇ ਦੂਜੀਆਂ ਗੌਰਮੈਂਟਾਂ ਕਾਂਗਰਸ ਰਹੀ ਹੈ ਬਹੁਗਿਣਤੀ ਤੇ ਜਾਂ ਹੁਣ 5 ਸਾਲ ਆਮ ਆਦਮੀ, ਵੀ ਉਹ ਇੱਕ ਚੀਜ਼ ਤਾਂ ਦੱਸ ਦਿਓ ਨਾ ਯਾਰ, ਇੱਕ ਤਾਂ ਕਹਿ ਦਿਓ ਵੀ ਅਸੀਂ ਆਹ ਕੀਤੀ ਹੈ। ਸਮਾਂ ਦੀ ਸਾਡੇ ਵੱਲੋਂ ਅਕਾਲੀਆਂ ਵੱਲੋਂ ਕੀਤੇ ਹੋਏ ਨੂੰ ਤੁਸੀਂ ਰੈਗੂਲਰ ਵੀ ਨਹੀਂ ਕਰ ਸਕੇ, ਵਿਚਾਲੇ ਹੀ ਰੋਕਤਾ ਸਾਰਾ ਕੰਮ। ਪਰ 2 ਤੋਂ ਲੈ ਕੇ 7 ਤੱਕ ਅਕਾਲੀਆਂ ਨੂੰ ਫੜਿਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਇੱਥੋਂ ਤੱਕ ਬੀਬਾ ਸੁਰਿੰਦਰ ਕੌਰ ਬਾਦਲ ਨੂੰ ਵੀ ਫੜਿਆ, ਸਮੁੱਚੇ ਅਕਾਲੀਆਂ ਨੂੰ ਫੜ ਕੇ ਜੇਲ੍ਹਾਂ ਸੁੱਟਿਆ। ਕੋਈ ਭਾਵਨਾ ਨਹੀਂ ਭੜਕੀਆਂ, ਕੁਝ ਨਹੀਂ ਹੋਇਆ, 5 ਸਾਲ ਸਰਕਾਰ ਚੱਲੀ। ਜਦੋਂ 7 ਚ ਅਕਾਲੀ ਗਵਰਨਮੈਂਟ ਆਉਂਦੀ ਹੈ, ਆਉਣ ਸਾਰ ਹੀ ਸਰਸੇ ਵਾਲੇ ਨੂੰ ਭੇਜਿਆ ਜਾਂਦਾ ਦਿੱਲੀ ਵੱਲੋਂ ਵੀ ਜਾ, 2 ਮਹੀਨੇ ਹੋ ਗਏ ਅਕਾਲੀਆਂ ਦੀ ਗਵਰਨਮੈਂਟ ਬਣੀ ਹੈ, ਡਿਸਟਰਬ ਕਰ ਲੋਕਾਂ ਦੀਆਂ ਭਾਵਨਾ। ਉਹ ਸਵਾਂਗ ਰਚਦਾ। ਤਾਂ ਕੀ ਪੰਜਾਬ ਦੇ ਵਿੱਚ ਅੱਗਾਂ ਲੱਗਦੀਆਂ, ਪੰਜਾਬ ਦੇ ਵਿੱਚ ਕਰਫਿਊ ਲੱਗਦੇ ਆ, ਪਰ ਸਰਕਾਰ ਬਚਾਅ ਕਰ ਲੈਂਦੀ ਹੈ, ਸਰਕਾਰ ਟੁੱਟਣੋਂ ਬਚਾ ਲੈਂਦੇ ਆ ਸਾਨੂੰ। ਉਸ ਤੋਂ ਬਾਅਦ ਫਿਰ ਇੱਥੇ ਮਨਪ੍ਰੀਤ ਨੂੰ ਪੱਟਿਆ ਜਾਂਦਾ, ਸਾਡੇ ਲੀਡਰਸ਼ਿਪ ਨੂੰ ਪੱਟਿਆ ਜਾਂਦਾ। ਦੂਜਾ ਪਹਿਲਾ ਭਾਵਨਾ ਭੜਕਾਓ, ਉਹ ਚ ਕਾਮਯਾਬ ਨਹੀਂ ਹੋਈ ਸਰਕਾਰ ਤੋੜਨ ਚ ਅਕਾਲੀਆਂ ਨੂੰ, ਤੇ ਫਿਰ ਲੀਡਰਸ਼ਿਪ ਪੱਟ ਲਈ। ਫਿਰ ਨਾਲ ਉਹ ਜੋ ਸੰਕਲਪ ਸਾਡਾ ਹੈ ਤੇ ਸਰਬੱਤ ਦੇ ਭਲੇ ਦਾ, ਤੇ ਅਕਾਲੀਆਂ ਨੇ 7 ਤੋਂ ਹੀ ਧੂੰਆਂ ਧਾਰ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਵੀ ਲਾਈਟ ਉਦੋਂ 4 ਘੰਟੇ ਆਉਂਦੀ ਸੀ, ਵੀ ਮੈਂ ਲਾਈਟ ਵਾਧੂ ਕਰ ਦੂੰ। ਵਿਰੋਧੀ ਕਹਿੰਦਾ ਕਰਨ ਗੱਪ ਮਾਰਦਾ, ਕਿਉਂਕਿ ਸੋਚ ਤੋਂ ਵੱਡੀ ਗੱਲ ਕਰਤੀ, ਜੋ 20 ਸਾਲ ਨੂੰ ਹੋਣਾ ਅੱਜ ਕਹਿਤਾ। ਤੇ ਲਾਈਟ ਵਾਧੂ ਵੀ ਕੀਤੀ, ਏਅਰਪੋਰਟ, ਸੜਕਾਂ, ਮਤਲਬ ਢਾਂਚਾ ਖੜ੍ਹਾ ਕੀਤਾ ਪੰਜਾਬ ਦਾ। ਕਹਿਣ ਦਾ ਭਾਵ ਫਿਰ 12 ਦੇ ਵਿੱਚ ਲੋਕਾਂ ਨੇ ਸਰਕਾਰ ਬਣਾਤੀ, ਯਾਰ ਵਿਜ਼ਨ ਵਾਲਾ ਬੰਦਾ ਮਿਹਨਤ ਕਰ ਰਿਹਾ, ਕੰਮ ਕਰ ਰਿਹਾ, ਬੜਾ ਡਿਸਟਰਬ ਕਰ ਰਹੀ ਹੈ ਸੈਂਟਰ ਇਹਨੂੰ, ਬੜਾ ਤੋੜਨ ਦੀਆਂ ਸਾਜ਼ਿਸ਼ਾਂ ਰਚ ਰਹੀ ਹੈ, ਪਰ ਯਾਰ ਇਹਦੀ ਆਪਾਂ ਸਾਥ ਦਈਏ। ਪੰਜਾਬ ਦੇ ਲੋਕਾਂ ਨੇ ਸੁਖਬੀਰ ਸਿੰਘ ਬਾਦਲ ਦੀ ਯੋਗ ਅਗਵਾਈ 'ਚ 12 'ਚ ਸਰਕਾਰ ਬਣਾਈ ਦੁਬਾਰੇ, ਅਕਾਲੀ ਦਲ ਦਾ ਪ੍ਰਧਾਨ ਸੀ।
ਫਿਰ ਦਿੱਲੀ ਨੇ, ਏਜੰਸੀਆਂ ਨੇ, ਫੋਰਸਾਂ ਨੇ ਮੱਥ ਲਿਆ, ਫਿਰ ਇੰਨੀ ਘਿਨਾਉਣੀ ਹਰਕਤ ਤੇ ਆ ਗਏ ਬੇਅਦਬੀ ਵਾਲੇ ਤੇ। ਪਰ ਅਸੀਂ ਕਦੇ ਸੋਚਿਆ ਨਹੀਂ। ਫਿਰ ਵੀ ਜੇ ਅਕਾਲੀ ਗਵਰਨਮੈਂਟ ਸਿੱਖਾਂ ਦੀ ਸੀ, ਜੇ ਦੁੱਖ ਸੀ, ਤਾਂ 1 ਕਰੋੜ ਰੁਪਇਆ ਇਨਾਮ ਰੱਖਿਆ। ਅੱਜ ਤੱਕ ਕਿਸੇ ਕ੍ਰਾਈਮ ਤੇ ਕਰੋੜ ਰੁਪਇਆ ਇਨਾਮ ਨਹੀਂਗਾ। ਤੇ ਵੀ ਜਿਹੜਾ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਬਾਰੇ ਦੱਸੋਗੇ, ਕਰੋੜ ਰੁਪਇਆ ਇਨਾਮ ਦਿਓਗੇ। ਅੱਜ ਤੋਂ 10 ਸਾਲ ਪਹਿਲਾਂ ਕਰੋੜ ਰੁਪਏ ਦੀ ਕੀਮਤ ਵੀ ਵੱਧ ਸੀ, ਹੁਣ 10 ਸਾਲਾਂ ਦੀ ਕੀਮਤ ਪੈਸੇ ਦੀ ਘਟ ਰਹੀ ਹੈ, ਵੱਧ ਸੀ। ਤਾਂ ਕਰੋੜ ਰੁਪਇਆ ਇਨਾਮ ਰੱਖਿਆ, ਫਿਰ ਜਾਂਚ ਸ਼ੁਰੂ ਕੀਤੀ, ਕੁਝ ਬੰਦੇ ਲੱਭ ਵੀ ਲਏ। ਆਪ ਅੱਜ ਵੀ ਕਹਿ ਰਹੇ ਵੀ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਅੰਗ ਉਹਨਾਂ ਦੇ ਡੱਬਾਂ ਚੋਂ ਮਿਲੇ ਨੇ, ਹਨਾ। ਪਰ ਫਿਰ ਸਾਰੀਆਂ ਫੋਰਸਾਂ ਇਕੱਠੀਆਂ ਹੋ ਕੇ, ਸਾਰੀਆਂ ਤਾਕਤਾਂ ਹੋ ਕੇ ਸਰਕਾਰ ਨੂੰ ਕਹਿੰਦੇ ਜੀ ਨਹੀਂ ਜੀ, ਸੀਬੀਆਈ ਨੂੰ ਦਿਓ। ਜੇ ਸਰਕਾਰ ਦੀ ਨੀਅਤ ਸਾਫ਼ ਸੀ ਤਾਂ ਸਰਕਾਰ ਨੇ ਸੀਬੀਆਈ ਨੂੰ ਦੇਤੀ। ਜੇ ਸਰਕਾਰ ਦੀ ਨੀਅਤ 'ਚ ਖੋਟ ਹੁੰਦਾ, ਸੀਬੀਆਈ ਨੂੰ ਕਿਉਂ ਦਿੰਦੇ? ਸੀਬੀਆਈ ਨੂੰ ਦੇਤੀ। ਪਰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕਾਬਲੀਅਤ ਨੂੰ, ਦੂਰ ਅੰਦੇਸ਼ੀ ਨੂੰ ਦਾਦ ਦਿੰਦੇ ਆ ਇੱਥੇ। ਤਾਂ ਜਦੋਂ ਪੁਲਿਸ ਅਫਸਰਾਂ ਨੇ ਰਾਏ ਦਿੱਤੀ ਵੀ ਸਰ ਠੀਕ ਹੈ, ਪ੍ਰੈਸ਼ਰ 'ਚ ਪੰਜਾਬ ਦੇ ਹਾਲਾਤ, ਕਿਉਂਕਿ ਹੋਰ ਮਸਲਾ ਹੁੰਦਾ ਡੰਡੇ ਦੇ ਜ਼ੋਰ ਤੇ ਦਬਾਇਆ ਜਾ ਸਕਦਾ ਹੁੰਦਾ, ਪਰ ਇਹ ਧਾਰਮਿਕ ਭਾਵਨਾ ਦਾ ਮਸਲਾ, ਸਿੱਖ ਕੌਮ ਦੀਆਂ ਭਾਵਨਾ ਭੜਕੀਆਂ ਸੀ, ਇਸ ਨੂੰ ਹੋਰ ਮਸਲੇ ਅਟੈਂਡ ਕੀਤਾ ਜਾਂਦਾ। ਜੋ ਐਕਸੀਡੈਂਟ ਬਹਿਬਲ ਵਾਲਾ ਹੋਇਆ, ਗੋਲੀ ਵਾਲਾ, ਉਹ ਚ ਬੜਾ ਦੁੱਖ ਹੈ। ਅੱਜ ਤੱਕ ਅਸੀਂ ਪਛਤਾਵਾ ਕਰਦੇ ਹਾਂ ਕਿ ਸਾਡੇ ਦੋ ਸਿੱਖਾਂ ਦੀਆਂ ਜਾਨਾਂ ਚਲੀਆਂ ਗਈਆਂ, ਕਿਸੇ ਨੇ ਪ੍ਰਵੋਕ ਕੀਤਾ, ਕਿਸੇ ਨੇ ਅਟੈਕ ਕੀਤਾ, ਪਰ ਪੁਲਿਸ ਦੀ ਗਲਤੀ ਹੈ, ਤਾਂਹੀਓ ਉਹਦੀ ਡੀਜੀਪੀ ਬਦਲਿਆ ਤੇ ਪੁਲਿਸ ਅਫਸਰਾਂ ਤੇ ਪਰਚਾ ਕੀਤਾ। ਫਿਰ ਵੀ ਸੀਬੀਆਈ ਨੂੰ ਜੋ ਦਿੱਤਾ ਮਸਲਾ, ਤਾਂ ਪੁਲਿਸ ਅਫਸਰਾਂ ਨੇ ਰਾਏ ਦਿੱਤੀ ਵੀ ਜੇ ਕੇਸ ਕੱਢਣਾ, ਵਾਕਈ ਕੱਢਣਾ ਸਰ, ਤਾਂ ਇਹ ਚੋਂ ਇੱਕ ਕੇਸ ਮੱਲਕੇ ਵਾਲਾ ਰੱਖ ਲਓ। ਜੇ ਸਾਰੇ ਸੀਬੀਆਈ ਨੂੰ ਹੈਂਡਓਵਰ ਕਰਤੇ, ਆਪਾਂ ਜਾਂਚ ਨਹੀਂ ਕਰ ਸਕਦੇ। ਤੇ ਸੀਬੀਆਈ ਨੇ ਕੀ ਕਰਨਾਗਾ? ਸੀਬੀਆਈ ਤਾਂ ਆਮ ਕੇਸਾਂ ਵਾਂਗ ਲੈਣਾ ਕੇਸ ਨੂੰ, ਲਿਖਤਾ ਵੀ ਆਪਾਂ ਬਾਅਦ ਚ ਵੇਖ ਲਿਆ। ਸੀਬੀਆਈ ਨੇ ਤਾਂ ਇੱਥੋਂ ਤੱਕ ਕਹਿਤਾ, ਰਿਪੋਰਟ ਦੇਤੀ ਵੀ ਬੇਅਦਬੀ ਤਾਂ ਹੋਈ ਹੈ, ਪਰ ਪਤਾ ਨਹੀਂ ਕਿਹਨੇ ਕੀਤੀ ਹੈ, ਪਰ ਸਰਸੇ ਵਾਲੇ ਨੇ ਨਹੀਂ ਕੀਤੀ, ਪ੍ਰੇਮੀਆਂ ਨੇ ਨਹੀਂ ਕੀਤੀ, ਇਹ ਕਲੀਨ ਚਿੱਟ ਦੇਤੀ। ਦੇਖੋ ਏਜੰਸੀਆਂ, ਫੋਰਸਾਂ, ਫੇਰ ਲੱਗਦਾ ਵੀ ਦੇਸ਼ ਦੀਆਂ ਫੋਰਸਾਂ ਦੀ ਇਨਵੋਲਵਮੈਂਟ ਹੈ। ਪਰ ਸੁਖਬੀਰ ਸਿੰਘ ਬਾਦਲ ਕਹਿੰਦਾ ਹਾਂ ਆਪਾਂ ਕੱਢਣਾ, ਤਾਂ ਇੱਕ ਕੇਸ ਮੱਲਕੇ ਵਾਲਾ ਰੱਖਿਆ। ਜੇ ਅੱਜ ਸਜ਼ਾਵਾਂ ਹੋਈਆਂ ਜਿੰਨਿਆਂ ਨੂੰ ਅਦਾਲਤਾਂ ਵੱਲੋਂ, ਜਾਂ ਜਿੰਨਾ ਕੇਸ ਨਿਕਲਿਆ, ਜਾਂ ਸਰਸੇ ਵਾਲੇ ਦੀ ਇਨਵੋਲਵਮੈਂਟ, ਜਾਂ ਹੋਰ ਜੋ ਵੀ ਜਿੰਨਿਆਂ ਦੀ ਪਤਾ ਲੱਗੀ ਹੈ, ਤਾਂ ਇਹ ਸੁਖਬੀਰ ਸਿੰਘ ਬਾਦਲ ਵੱਲੋਂ ਬੁਲਾਈ ਹੋਈ ਸਿੱਟ ਵੱਲੋਂ ਹੀ ਹੈ। ਤੇ ਜੇ ਨਹੀਂ ਤਾਂ ਉਹ ਸਾਲ ਕੁ ਸਰਕਾਰ ਰਹੀ ਹੈ, ਸਾਲ ਦੇ ਵਿੱਚ ਬਾਕੀ ਕੇਸ ਸੀਬੀਆਈ ਦੇ ਤੇ ਇੱਕ ਕੇਸ ਰੱਖਿਆ। ਉਸ ਕੇਸ ਦੇ ਲਈ ਬੀਬਾ ਹਰਸਿਮਰਤ ਕੌਰ ਬਾਦਲ ਨੇ ਅਹਿਮਦਾਬਾਦ ਤੱਕ ਤੇ ਗ੍ਰਹਿ ਮੰਤਰੀ ਰਾਜਨਾਥ ਦੇ ਚੱਕਰ ਜਿਹੜੇ ਮਾਰੇ ਆ, ਸਾਨੂੰ ਪਤਾ ਹੈ। ਲੱਖਾਂ ਕਾਲਾਂ ਟਰੇਸ, ਲੱਖਾਂ ਫਿੰਗਰਪ੍ਰਿੰਟ, ਕਿੰਨਾ ਕੁਛ। ਫੇਰ ਇਹ ਮਸਲਾ ਜਾ ਕੇ ਆ ਤੱਕ ਜਿਹੜੇ ਜਿੰਨੇ ਕੁ ਫੜੇ ਆ, ਆਸ਼ ਧੂਰੀ, ਪ੍ਰਦੀਪ ਕਲੇਰ, ਸੰਦੀਪ ਬਰੇਟਾ, ਜਿਹੜੇ ਅੱਜ ਤੱਕ ਭਗੌੜੇ ਫਿਰਦੇ ਆ, ਇੱਕ ਇਹਨਾਂ ਚ ਇਕੱਲਾ ਅਰਸ਼ੀ ਫੜਿਆ ਸ਼ਾਇਦ, ਪਤਾ ਨਹੀਂ ਜਿਹੜਾ ਗਵਾਹ ਬਣਿਆ, ਤੇ ਬਾਕੀ ਸਾਰੇ ਕੋਈ ਨਹੀਂ ਫੜੇ, ਕਿਉਂਕਿ ਸਾਲ ਭਰ ਸਾਡੇ ਕੋਲ ਟਾਈਮ ਸੀ। ਸਾਲ ਭਰ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ ਦਾ ਅਫਸਰਾਂ ਨੂੰ ਇੱਕੋ ਹੀ ਹੁੰਦੀ ਸੀ, ਖੱਟੜਾ ਡੀਆਈਜੀ ਅੱਜ ਜਿਉਂਦਾ ਬੈਠਾ ਤੇ ਉਹ ਨਾਲ ਦਲਬੀਰ ਵਰਗੇ ਇੰਸਪੈਕਟਰ ਡੀਐਸਪੀ ਬਣੇ ਹੋਏ ਆ, ਉਹ ਹੈਗੇ ਨੇ। ਇੱਕੋ ਹੀ ਡਾਇਰੈਕਸ਼ਨ ਸੀ ਵੀ ਯਾਰ ਇਹ ਕੇਸ ਨਿਕਲਣਾ ਚਾਹੀਦਾ, ਫਿਰ ਅਸੀਂ ਕਾਹਦੇ ਸਿੱਖ ਹੈ, ਸਾਡੇ ਰਾਜ 'ਚ ਬੇਅਦਬੀ ਹੋ ਗਈ, ਅਸੀਂ ਕੱਢ। ਸਭ ਤੋਂ ਵੱਡੀ ਦੁੱਖ ਚੀਜ਼ ਵੀ ਲਾਸਟ ਇਸ ਪਰਿਵਾਰ ਨੂੰ ਇਹੀ ਹੈ, ਅਕਾਲੀ ਦਲ ਦੇ ਮੁਖੀ ਹੋਣ ਦੇ ਨਾਤੇ। ਪਰ ਸਾਲ ਬਾਅਦ ਗੁੰਮਰਾਹ ਕਰਕੇ ਸਰਕਾਰ ਬਣਾ ਲਈ।
ਸਰਕਾਰ ਬਣਾ ਲਈ ਤੇ 5 ਸਾਲ ਰਾਜਨੀਤੀ ਕੀਤੀ ਕੈਪਟਨ ਅਮਰਿੰਦਰ ਸਿੰਘ ਨੇ, 5 ਸਾਲ ਆਮ ਆਦਮੀ ਹੁਣ ਰਾਜਨੀਤੀ ਕਰ ਰਹੀ ਹੈ, ਪਰ ਅਕਾਲੀ ਨਹੀਂ ਰਾਜਨੀਤੀ ਕਰ ਸਕਦੇ। ਮਤਲਬ ਅਸੀਂ ਧਰਮੀ ਲੋਕ ਹਾਂ, ਅਸੀਂ ਧਰਮ ਦੇ ਵਿੱਚੋਂ ਸਾਡੀ ਪਾਰਟੀ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੈਦਾ ਹੋਈ ਹੈ। ਚਾਰ ਜਾਣੇ ਇੱਕ ਦੇ ਖਿਲਾਫ ਪੈ ਕੇ ਇੱਕ ਝੂਠ ਨੂੰ ਸੱਚ ਬਣਾਉਣ ਲੱਗ ਗਏ। ਆਪਾਂ ਪੰਜ ਹਿੱਸਿਆਂ 'ਚ ਕਰ ਲਓ, ਮਤਲਬ ਝੂਠ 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 ਪਰੋਸ ਕੇ। ਪਰ ਅੱਜ ਸੰਗਤ ਮਹਿਸੂਸ ਕਰ ਰਹੀ ਹੈ, ਅੱਜ ਲੋਕ ਮਹਿਸੂਸ ਕਰ ਰਹੇ ਹੈ ਕਿ ਉਸ ਤੋਂ ਬਾਅਦ ਵੀ ਤੁਸੀਂ ਵੇਖੋ ਹਰਮੰਦਰ ਸਾਹਿਬ ਦੇ ਵਿੱਚ ਬੇਅਦਬੀ ਹੋ ਗਈ, ਹਾਂਜੀ, ਤੇ ਤੁਸੀਂ ਵੇਖੀ ਆ ਅਨੰਦਪੁਰ ਸਾਹਿਬ ਬੇਅਦਬੀ ਹੋ ਗਈ। 7 ਤੋਂ ਲੈ ਕੇ 17 ਤੱਕ ਸਰਸੇ ਵਾਲਾ ਤੇ ਟਰਾਇਲ ਚੱਲਦੇ ਸੀ, ਬਲਾਤਕਾਰ 'ਚ, ਕਤਲ 'ਚ ਦੋਸ਼ੀ ਨਹੀਂ ਬਣਾਇਆ ਸੀ। 7 ਤੋਂ ਲੈ ਕੇ 17 ਤੱਕ ਤਾਂ ਆਪਾਂ ਹਰ ਇੱਕ ਪਿੰਡ 'ਚ ਸਤਸੰਗਾਂ ਦਾ ਵਿਰੋਧ ਕਰਦੇ ਸੀ, ਸਰਕਾਰ ਡਿਸਟਰਬ ਹੁੰਦੀ ਸੀ। ਜੇ ਤਾਂ ਅਸੀਂ ਪ੍ਰੇਮੀਆਂ ਨੂੰ ਰੋਕਦੇ ਹਾਂ ਆਪਦੇ ਘਰੋਂ ਸਤਸੰਗ ਕਰਨ ਤੋਂ, ਤਾਂ ਲਾ ਜੁਡੀਸ਼ਰੀ ਕਾਨੂੰਨ ਕਹਿੰਦਾ ਵੀ ਭਾਈ ਆਪਦੇ ਘਰੇ ਉਹ ਕਰ ਰਹੇ ਆ ਤਾਂ ਸਾਡੀ ਸਰਕਾਰ ਤੋੜਨ ਨੂੰ ਤਿਆਰ ਬੈਠਾ ਗ੍ਰਹਿ ਵਿਭਾਗ, ਸੁਪਰੀਮ ਕੋਰਟ ਤਿਆਰ ਬੈਠੀ ਹੈ ਵੀ ਆਪਦੇ ਘਰੇ ਕਰ ਰਹੇ ਆ, ਕਰਨ ਦਿਓ, ਜੇ ਤੁਸੀਂ ਨਹੀਂ ਚਲਾ ਸਕਦੇ ਪਰਾਂ ਹੋ ਜਾਓ, ਰਾਸ਼ਟਰਪਤੀ ਰਾਜ ਲਾ ਦਿੰਦੇ ਆ। ਤੇ ਜੇ ਸਾਡੇ ਸਿੱਖ ਭਰਾਵਾਂ ਨੂੰ ਰੋਕਦੇ ਆ ਵੀ ਯਾਰ ਵੀ ਰੁਕ ਜਾਓ, ਆਪਾਂ ਕਿਸੇ ਘਰ ਤੇ ਅਟੈਕ ਨਹੀਂ ਕਰ ਸਕਦੇ, ਤਾਂ ਸਾਡੇ ਸਿੱਖ ਭਰਾ ਗੁੱਸੇ ਹੁੰਦੇ ਆ ਵੀ ਸਾਡੀ ਸਰਕਾਰ ਅਕਾਲੀਆਂ ਦੀ ਸਾਨੂੰ ਰੋਕਦੀ ਹੈ। ਪਰ 17 ਤੋਂ ਬਾਅਦ ਉਹ ਬੇਅਦਬੀ 'ਚ ਵੀ ਦੋਸ਼ੀ ਹੈ ਸਰਸੇ ਵਾਲਾ, ਕਤਲ 'ਚ ਵੀ ਦੋਸ਼ੀ ਹੈ ਤੇ ਬੇਅਦਬੀ 'ਚ, ਉਹ ਬਲਾਤਕਾਰ 'ਚ ਵੀ, ਤੇ ਅੱਜ ਸ਼ਰੇਆਮ ਸਤਸੰਗਾਂ ਲੱਗਦੀਆਂ, ਅੱਜ ਕੌਣ ਵਿਰੋਧ ਕਰਦਾ ਜੀ?
ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੰਮ ਕੀਤਾ ਗਿਆ ਹੈ, ਬੇਅਦਬੀਆਂ ਦੇ ਮੁੱਦੇ ਤੇ ਇਨਸਾਫ ਲੈਣ ਲਈ ਕਾਫੀ ਆਵਾਜ਼ ਵੀ ਚੁੱਕੀ ਗਈ ਹੈ, ਪਰ ਦੂਜੇ ਪਾਸੇ ਜੇ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਵੱਲੋਂ ਸੈਸ਼ਨ ਬੁਲਾਇਆ ਗਿਆ, ਐਕਟ ਲਿਆਂਦਾ ਗਿਆ, ਕਿਉਂਕਿ ਉਹ ਕਾਨੂੰਨ ਲੈ ਕੇ ਆਉਣਾ ਚਾਹੁੰਦੇ ਨੇ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪਹਿਲੀ ਗੱਲ ਤਾਂ ਜੀ ਸਰਕਾਰ ਗਈ ਨੂੰ ਆਈ ਨੂੰ 3 ਸਾਲ ਹੋ ਗਏ, 3 ਤੋਂ ਉੱਪਰ ਹੋ ਗਿਆ, 1.5 ਸਾਲ ਰਹਿ ਗਿਆ। ਦੂਜੀ ਗੱਲ, ਅਕਾਲੀ ਗਵਰਨਮੈਂਟ ਨੇ ਲਿਆਂਦਾ ਸੀ ਉਹੀ ਕਾਨੂੰਨ, ਉਸ ਤੋਂ ਬਾਅਦ ਕਾਂਗਰਸ ਨੇ ਵੀ ਕੀਤਾ, ਉਹ ਇੰਪਲੀਮੈਂਟ ਕਰਾਓ ਨਾ ਕਾਨੂੰਨ ਤਾਂ ਉਹੀ ਹੈ, ਸਖਤ ਸਜ਼ਾਵਾਂ। ਆਪਾਂ ਕਹਿੰਦੇ ਜਗਤ ਜੋਤ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹੀ ਕਹਿੰਦੇ ਨਾ ਆਪਾਂ, ਕਤ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ, ਇਹੀ ਕਹਿੰਦੇ ਨਾ ਆਪਾਂ, ਉਮਰ ਭਰ ਦੀ ਸਜ਼ਾ ਹੋਣੀ ਚਾਹੀਦੀ ਬੰਦਿਆਂ ਨੂੰ। ਤੇ ਫਿਰ ਉਹ ਕਾਨੂੰਨ ਬਣਾਇਆ ਤਾਂ ਹੋਇਆ ਅਕਾਲੀ ਗਵਰਨਮੈਂਟ ਨੇ ਬਣਾਤਾ ਸੀ ਇਜਲਾਸ ਬੁਲਾ ਕੇ, ਆਪਾਂ ਉਹਨੂੰ ਇੰਪਲੀਮੈਂਟ ਸੇਮ। ਤੋਂ ਇਹਨਾਂ ਦੇ ਤਾਂ ਬਹੁਤ ਖਾਮੀਆਂ ਨੇ ਗਿਣਾਤੀਆਂ ਸਾਰੇ, ਸੁਖਪਾਲ ਖਹਿਰੇ ਨੇ ਵੀ ਗਿਣਾਈਆਂ ਨੇ, ਹੋਰ ਵੀ ਗਿਣਾਈਆਂ ਨੇ, ਸਾਰੇ ਅਕਾਲੀ ਲੀਡਰਸ਼ਿਪ ਨੇ ਵੀ ਕਿੰਨੀਆਂ, ਪਰ ਇਹ ਲੋਕਾਂ ਦੇ ਮਨਸਾ ਨਹੀਂ, ਇਹ ਸਾਡੇ ਨਹੀਂ ਹੈਗੇ, ਇਹ ਧਰਮੀ ਨਹੀਂ ਹੈਗੇ, ਇਹ ਪੰਜਾਬ ਦੇ ਨਹੀਂ, ਦਿੱਲੀ ਤੋਂ ਆਏ ਬੈਠੇ ਨੇ। ਇਹ ਤਾਂ ਸਿਰਫ ਰਾਜਨੀਤੀ, ਜਿਵੇਂ ਪਹਿਲਾਂ ਸ਼ੋਸ਼ਾ ਛੱਡ ਕੇ ਜਿਹੜੀ ਇਹ ਗਵਰਨਮੈਂਟ ਹੈ ਨਾ ਜੀ ਰੁਪਿੰਦਰ ਜੀ, ਇਹ ਪ੍ਰੀ ਵੈਡਿੰਗ ਸ਼ੂਟ ਕਰਦੀ ਹੈ, ਇਹ ਮੈਰਿਜ ਨਹੀਂ ਕਰਦੀ, ਇਹ ਆਨੰਦ ਕਾਰਜ ਨਹੀਂ ਕਰਾਉਂਦੀ। ਜਿਵੇਂ ਆਪਣੇ ਪਿੰਡਾਂ 'ਚ ਵਿਆਹ ਨਹੀਂ ਹੁੰਦੇ, ਉਹ ਵਿਆਹ ਤੋਂ ਪਹਿਲਾਂ ਹੁਣ ਚੱਲਿਆ ਵੀ ਮੁੰਡੇ ਕੁੜੀ ਨੂੰ ਲਿਆਉਂਦੇ ਆ, ਪ੍ਰੀ ਵੈਡਿੰਗ ਸ਼ੂਟਿੰਗ ਹੋ ਜਾਂਦੀ ਹੈ ਹਨਾ, ਉਸ ਤੋਂ ਬਾਅਦ ਆਨੰਦ ਕਾਰਜ ਹੁੰਦੇ ਆ ਸਾਰਾ ਕੁਝ। ਇਹ ਪ੍ਰੀ ਵੈਡਿੰਗ ਸ਼ੂਟਿੰਗ ਕਰ ਲੈਂਦੇ ਆ ਵੀ ਅਸੀਂ ਮੁੱਖ ਮੰਤਰੀ ਤੀਰਥ ਯਾਤਰਾ ਸ਼ੁਰੂ ਕਰ ਰਹੇ ਹਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਰੀਸ ਤੇ, ਪ੍ਰੀ ਵੈਡਿੰਗ ਸ਼ੂਟ ਕਰੀ, ਇੱਕ ਰੀਲ ਤੋਰੀ, ਰੀਲ ਬਣਾਈ, ਵੀਡੀਓ ਬਣਾਈ, ਸਾਰੇ ਚੈਨਲਾਂ ਤੇ ਇਸ਼ਤਿਹਾਰ ਦੇਤਾ, ਪਰ ਰੀਲਾਂ ਬੰਦ ਕੋਈ ਨਹੀਂ। ਅਹੀਂ ਅਟਲ। ਮੇਰਾ ਕਹਿਣ ਦਾ ਭਾਵ ਕੋਈ ਪਾਲਿਸੀ ਸਕੀਮ ਹੈ, ਇਹ ਕੱਲੀਆਂ ਵੀਡੀਓ ਫੋਟੋਆਂ ਬਣਾਉਂਦੇ ਆ, ਪ੍ਰੀ ਵੈਡਿੰਗ ਸ਼ੂਟਿੰਗ ਕਰਦੇ ਆ, ਪਰ ਕਿਸੇ ਵੀ ਇਸ਼ੂ ਨੂੰ, ਏਜੰਡੇ ਨੂੰ, ਕੰਮ ਨੂੰ ਇੰਪਲੀਮੈਂਟ ਨਹੀਂ ਕਰਦੇ, ਇਹ ਸਿਰੇ ਨਹੀਂ ਲਾਉਂਦੇ। ਇਹ ਸ਼ੋਸ਼ਿਆਂ ਦੀ, ਇਹ ਡਰਾਮਿਆਂ ਦੀ, ਇਹ ਝੂਠ ਤੂਫਾਨ ਦੀ ਸਰਕਾਰ ਇਹ ਹੈ। ਝੂਠ ਤੂਫਾਨ ਨਾਲ ਸਾਰੀ ਉਮਰ ਕਾਂਗਰਸ ਨੇ ਰਾਜ ਕੀਤਾ। ਕਾਂਗਰਸ ਨੇ ਪੰਜਾਬ ਨੂੰ ਕੁੱਟਿਆ, ਪੰਜਾਬ ਨੂੰ ਮਾਰਿਆ, ਪੰਜਾਬ ਅਕਾਲੀਆਂ ਨੂੰ ਕੀ, ਇਕੱਲੇ ਦੁਨੀਆ 'ਚ ਬੈਠੇ ਸਿੱਖਾਂ ਨੂੰ, ਦੇਸ਼ 'ਚ ਬੈਠੇ, ਦਿੱਲੀ 'ਚ ਤੁਸੀਂ ਵੇਖੋ, ਦੇਸ਼ ਦੇ ਵਿੱਚ ਕਹਿੰਦੇ ਵਿਧਵਾ ਕਲੋਨੀ ਨਹੀਂ ਹੈਗੀ, ਪਰ ਕਾਂਗਰਸ ਦੀ ਦੇਣ ਹੈ ਕਿ ਦੇਸ਼ ਦੀ ਰਾਜਧਾਨੀ ਦੇ ਵਿੱਚ ਵਿਧਵਾ ਕਲੋਨੀ ਬਣੀ ਹੋਈ ਹੈ।